ਤੇ ਇਕੱਲਾ ਹੀ ਰਹਿ ਗਿਆ ਸੀ ਫੇਰ ਰਾਤ ਨਿਕਲੇ ਦੋ ਰਾਤਾਂ ਤਿੰਨ ਰਾਤਾਂ ਉਹ ਖੇਤੋਰੇ ਫਿਰਦੇ ਰਹੇ ਲੱਤ ਦੇ ਵਿੱਚ ਆ ਗੋੜੀ ਵੱਜੀ ਚਾਰੀ ਛਾਣ ਨਿਸ਼ਾਨੀ ਲੱਤ ਹੋਈ ਤੇ ਫੇਰ ਤੀਜੇ ਦੇ ਨਾਲ ਕਿਤੇ ਤੀਜੀ ਰਾਤ ਕਿਸੇ ਨੇ ਕਰੋ ਰੋਟੀ ਖਾਧੀ ਤੇ ਫੇਰ ਕਿਸ ਨੇ ਪੱਟੀ ਕਰਾਈ ਫੇਰ ਦੋ ਚਾਰ ਦਿਨ 10 ਦਿਨ ਕਿਸ ਨੇ ਸੇਵਾ ਕੀਤੀ ਫੇਰ ਗੱਡੀਆਂ ਦੇ ਰਾਈ ਫੇਰ ਆਏ ਇਧਰ ਫੇਰ ਇਥੇ ਨਾ ਗਿਆਣੇ ਲੱਗੇ ਫੇਰ ਇਥੇ ਫੇਰ ਮੁਕਾਬਲਾ ਹੋਇਆ ਮੜਾ ਇਥੇ ਮੁਕਾਬਲੇ ਚ ਫੇਰ ਚਾਰ ਚਾਰ ਛੇ ਸਿੰਗ ਛੇ ਹੋਏ ਜੇ ਦੋ ਦੇ ਦੇ ਇਧਰ ਉਹ ਲੱਗੇ ਲਾਸ਼ ਤੇ ਇਹਨਾਂ ਦੋਹਾਂ ਦੀ ਬੰਬ ਦੀ ਦੇ ਦੀ ਇਧਰ ਬਟਾਲੀ ਨਾਲ ਲੱਗੇ ਆ ਇਹਨਾਂ ਲਾਸ਼ਾਂ ਨੂੰ ਫੇਕ ਬਾਅਦ ਤੋਂ ਪਤਾ ਲੱਗਾ ਤੇ ਇਤਰਾਛੇ ਦੋ ਗਿਆ ਗਾਵਲੇ ਤੇ ਉੱਥੋਂ ਜਾ ਕੇ ਫਿਰ ਫੋਲੀ ਮਿਲੇ ਸਾਨੂੰ ਭਾਜਣ ਠ ਕਰਕੇ ਫਿਰ ਮੜ ਗਿਆ ਚੋ ਜਾ ਕੇ ਫੁੱਲ ਲਿਆਂਦੇ ਇਹ ਛੋਟੇ ਇਹਨਾਂ ਨੂੰ ਵੀ ਫਿਰ ਮੇਨਾ ਪਰ ਰੱਖਿਆ ਫਿਰ ਕਰਿ ਕਿਰੇ ਲਾਜਣ ਕਰਿ ਕਿਰੇ ਲਾਜਣ ਮੇਨਾ ਭਾਰਤ ਪਿਤਾ ਨਾ ਦਾ ਮਗਤੁਰਿਆ ਫਿਰਦਾਰ ਦਸ ਨਹੀਂ ਟਿੰਗੇ ਮੇਨਾ ਬਾਦ ਫਿਰ ਇਹਨਾਂ ਨੂੰ ਛੱਡਿਆ ਕਰੀਕੇ ਹਨ ਲਾਗੇ ਕਰੀਕੇ ਹਨ ਲਾਗੇ ਕਰੀਕੇ ਹਨ ਲਾਗੇ ਜੋ ਚ ਚ ਦਾ ਸਭਨਾ ਨੂੰ ਕਿਤੇ ਕੁੱਟ ਕੁੱਟ ਮਾਰ ਕਰਨ ਵਾਲੇ ਛੱਡਿਆ ਕੁਝ ਉਹਨਾਂ ਨੇ ਪਰ ਉਹ ਨਹੀਂ ਹੱਥ ਆਇਆ ਉਹਦੀ ਕੋ ਬੇਨਤੀ ਕਿ ਮਾਤਾ ਗੁਰਦਵਾਰੇ ਜਾਣਾ ਇਹੋ ਦਾਸ ਕਾ ਨਹੀਂ ਤੇ ਮੇਰਾ ਬਹੁਤ ਹੱਥ ਨਾਲ ਪਲਸਦੇ ਆਵੇ ਤੇ ਫਿਰ ਮਾਰ ਨਹੀਂ ਸੁਣੀ ਹੱਥ ਵੀ ਨਹੀਂ ਪਲਸਦੇ ਆਇਆ ਮੁਕਾਬਲੇ ਵੜੇ ਜਿੱਤੇ ਆ ਤੇ ਲੱਗੋ ਨਹੀਂ ਨਗ ਜੰਦਾ ਰਿਆ ਤੇ ਪਰ ਪੁਲਿਸ ਦੀ ਅੱਖੀ ਦੇਖਣਾ ਦੇਖਦਾ ਨਹੀਂ ਰਿਆ ਤੇ ਇਹੋ ਜਿਹਾ ਤੇ ਮੁਕਾਬਲੇ ਜਿੱਦਾ ਜਿੱਦਾ ਫਿਰ ਅਖੀਰ ਮੁਕਾਬਲੇ ਦੀ ਖਤਮ ਹੋਇਆ ਆ ਬਾਅਦ ਚ ਫਿਰ ਪੈਨਸ਼ਨ ਮੇਰੀ ਲਈ ਉਹਨਾਂ ਨੇ 3000 ਰੁਪਏ ਕੁਰਬਾਨਾ ਹੀ ਕਿਹਨੂੰ ਆਖਿਆ ਨਾ ਕਹਿੰਨੇ ਫੜਿਆ ਉਹਦੇ ਵਿੱਚੋਂ ਮੈਂ ਪੰਜ ਪੰਜ ਰੱਖ ਕੇ ਪਾਠ ਉਹਦਾ ਸਾਲ ਬਾਅਦ ਕਰਉਂਦੀ ਰਹੀਆਂ